ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਆਪ ਸਭ ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਗੁਰਬਾਣੀ ਬਾਰੇ ਕਿ ਸਾਡਾ ਮਨ ਜੀ ਗੁਰਬਾਣੀ ਵਿੱਚ ਨਹੀਂ ਟਿਕਦਾ। ਕਈ ਬੰਦੇ ਕਹਿੰਦੇ ਨੇ ਕਿ ਜਦ ਗੁਰਬਾਣੀ ਸਮਝ ਹੀ ਨਹੀਂ ਆਉਂਦੀ, ਬਾਣੀ ਦੀ ਸਾਨੂੰ ਸਮਝ ਹੀ ਨਹੀਂ, ਤਾਂ ਨਿਤਨੇਮ ਕਰਨ ਦਾ ਕੀ ਫਾਇਦਾ। ਦੇਖੋ ਜੀ, ਗੁਰਬਾਣੀ ਦੇ ਵਿੱਚ ਜਿਹੜਾ ਰਸ ਆ, ਉਹ ਸਾਡਾ ਜਿਹੜਾ ਮਨ ਆ, ਪਾਪੀ ਮਨ ਆ ਸਾਡਾ, ਉਹ ਹੌਲੀ ਹੌਲੀ ਇਸ ਨੂੰ ਸਮਝਣ ਲੱਗੂਗਾ। ਕਦੇ ਵੀ ਨਿਤਨੇਮ ਨਾ ਛੱਡਿਓ। ਜਿੰਨਾ ਮਰਜ਼ੀ ਤੁਹਾਡਾ ਮਨ ਪਾਪੀ ਬਣ ਜਾਵੇ, ਜਿੰਨਾ ਮਰਜ਼ੀ ਤੁਹਾਡਾ ਮਨ ਤੁਹਾਨੂੰ ਸਲਾਹਾਂ ਦੇਵੇ ਕਿ ਤੈਨੂੰ ਇਹਦਾ ਕੀ ਫਾਇਦਾ, ਤੈਨੂੰ ਇਹ ਸਮਝ ਤਾਂ ਆਉਂਦਾ ਨਹੀਂ, ਤੂੰ ਕਿਉਂ ਸਵੇਰੇ ਸਵੇਰੇ ਉੱਠ ਕੇ ਨਿਤਨੇਮ ਕਰਦਾ। ਕਿਉਂਕਿ ਮਨ ਤਾਂ ਖੁਦ ਪਾਪੀ ਆ, ਮਨ ਨੇ ਤਾਂ ਤੁਹਾਨੂੰ ਗਲਤ ਪਾਸੇ ਲੈ ਕੇ ਜਾਣਾ। ਇਸ ਲਈ ਜੀ ਨਿਤਨੇਮ ਨਾ ਛੱਡੋ, ਨਿਤਨੇਮ ਜ਼ਰੂਰ ਕਰੋ, ਬਾਣੀ ਸੰਗ ਜ਼ਰੂਰ ਜੁੜੋ, ਕਿਉਂਕਿ ਇੱਕ ਨਾ ਇੱਕ ਦਿਨ ਬਾਣੀ ਆਪਣਾ ਅਸਰ ਜ਼ਰੂਰ ਦਿਖਾਊਗੀ। ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਬਾਣੀ ਦਾ ਅਸਰ ਜ਼ਰੂਰ ਦਿਖੂਗਾ ਜੀ। ਇਸੇ ਤਰ੍ਹਾਂ ਜੀ ਆਪਣੀ ਸੰਗਤ ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਉੱਥੇ ਅੰਮ੍ਰਿਤਸਰ ਜਾਂਦੀ ਆ, ਚੁਪਹਿਰਾ ਸਾਹਿਬ ਕਰਦੇ ਆ, ਕਿਉਂਕਿ ਉੱਥੇ ਉਸ ਬੰਦੇ ਦੀ ਅਰਦਾਸ ਹੀ ਪ੍ਰਵਾਨ ਹੁੰਦੀ ਆ ਜਿਹੜਾ ਬੰਦਾ ਸੱਚੇ ਮਨੋਂ ਸੱਚੀ ਸ਼ਰਧਾ ਨਾਲ ਨੀਵਾਂ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾਂਦਾ, ਬਾਣੀ ਸੰਗ ਜੁੜਦਾ ਅਤੇ ਹੋਰ ਲੋਕਾਂ ਨੂੰ ਵੀ ਬਾਣੀ ਦੇ ਨਾਲ ਜੋੜਦਾ। ਜਦੋਂ ਬੰਦਾ ਨਿਮ ਕੇ ਜਾਂਦਾ, ਸੱਚੇ ਮਨੋਂ ਅਰਦਾਸ ਕਰਦਾ, ਤਾਂ ਗੁਰੂ ਮਹਾਰਾਜ ਜੀ ਉਹਦੇ 'ਤੇ ਕਿਰਪਾ ਕਰਦੇ ਆ। ਉੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਆ। ਹਰ ਇੱਕ ਦੀ ਆਪਣੀ ਜ਼ਿੰਦਗੀ ਦੀ ਕਹਾਣੀ ਆ ਕੋਈ ਨਾ ਕੋਈ। ਇੱਕ ਇਨਸਾਨ ਉੱਥੇ ਇਸ ਤਰ੍ਹਾਂ ਦਾ ਆਇਆ, ਉਹਨੇ ਦੱਸਿਆ ਕਿ ਉਸਦੇ ਬੱਚੇ ਨੂੰ ਪੁਲਿਸ ਲੈ ਗਈ ਫੜ ਕੇ, ਜਦ ਕਿ ਉਸਦਾ ਕੋਈ ਕਸੂਰ ਵੀ ਨਹੀਂ ਸੀ। ਇੱਥੇ ਦੇਖੋ ਜੀ ਤੁਸੀਂ, ਉਸ ਬੱਚੇ ਦਾ ਕੋਈ ਕਸੂਰ ਵੀ ਨਹੀਂ ਸੀ, ਉਹ ਬੱਚੇ ਨੂੰ ਪੁਲਿਸ ਲੈ ਗਈ ਫੜ ਕੇ, ਤਾਂ ਉਹ ਕਹਿੰਦੇ ਸੀ ਘੱਟੋ ਘੱਟ ਇਹਨੂੰ 2 ਸਾਲ ਦੀ ਸਜ਼ਾ ਹੋ ਗਈ। ਉਹਦਾ ਜਿਹੜਾ ਫਾਦਰ ਸਾਹਿਬ ਸੀਗੇ ਉਹ ਇੰਨੇ ਦੁਖੀ ਸੀਗੇ, ਪਰੇਸ਼ਾਨ ਸੀਗੇ, ਪਰ ਉਹ ਨਿਤਨੇਮ ਦੇ ਨਾਲ ਜੁੜੇ ਹੋਏ ਸੀ, ਬਾਣੀ ਸੰਗ ਜੁੜੇ ਹੋਏ ਸੀ। ਉਹ ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੇ ਗੁਰਦੁਆਰਾ ਸਾਹਿਬ ਉੱਥੇ ਗਏ ਐਤਵਾਰ ਨੂੰ। ਉਹਨਾਂ ਨੇ ਅਰਦਾਸ ਕੀਤੀ ਕਿ ਬਾਬਾ ਜੀ, ਸਾਡਾ ਬੱਚਾ ਤਾਂ ਨਿਰਦੋਸ਼ ਆ, ਸਾਡੇ ਬੱਚੇ ਨੇ ਤਾਂ ਕੋਈ ਗੁਨਾਹ ਵੀ ਨਹੀਂ ਕੀਤਾ, ਫਿਰ ਵੀ ਉਸਨੂੰ 2 ਸਾਲ ਦੀ ਸਜ਼ਾ ਮਿਲ ਰਹੀ ਆ, ਤੁਸੀਂ ਕਿਰਪਾ ਕਰੋ ਕਿ ਸਾਡੇ ਬੱਚੇ ਨੂੰ ਇੱਥੋਂ ਛਡਵਾ ਦਿਓ, ਕਿਸੇ ਤਰ੍ਹਾਂ ਵੀ ਛਡਵਾ ਦਿਓ ਬਾਬਾ ਜੀ। ਅਤੇ ਉਹ ਬੰਦਾ ਕਹਿੰਦਾ ਮੈਂ ਅਰਦਾਸ ਬੇਨਤੀ ਕੀਤੀ ਅਤੇ ਮੈਂ ਚੁਪਹਿਰਾ ਸਾਹਿਬ ਕੱਟਿਆ। ਕਹਿੰਦਾ ਮੈਂ ਬਹੁਤ ਪਰੇਸ਼ਾਨ ਸੀ, ਕਹਿੰਦਾ ਮੈਂ ਘਰ ਗਿਆ, ਕਹਿੰਦਾ ਸਾਰੇ ਹੀ ਮਤਲਬ ਕਿ ਕਹਿੰਦੇ ਸੀ ਇਹਨੂੰ 2 ਸਾਲ ਤੋਂ ਘੱਟ ਸਜ਼ਾ ਨਹੀਂ ਦੇਣੀ ਜਿਹੜੇ ਕੇਸ ਦੇ ਵਿੱਚ ਇਸ ਨੂੰ ਫਸਾਇਆ ਗਿਆ। ਤਾਂ ਕਹਿੰਦਾ ਮੈਨੂੰ ਗੁਰੂ ਮਹਾਰਾਜ ਜੀ 'ਤੇ ਪੂਰਾ ਵਿਸ਼ਵਾਸ ਸੀਗਾ। ਕਹਿੰਦਾ ਜਦੋਂ ਮੈਂ ਦੂਸਰਾ ਚੁਪਹਿਰਾ ਸਾਹਿਬ ਕੱਟਣ ਚਲਿਆ ਗਿਆ, ਮੈਂ ਉੱਥੇ ਜਾ ਕੇ ਅਰਦਾਸ ਕੀਤੀ, ਬੇਨਤੀ ਕੀਤੀ, ਚੁਪਹਿਰਾ ਸਾਹਿਬ ਕੀਤਾ, ਬਾਣੀ ਦਾ ਪਾਠ ਕੀਤਾ, ਸੱਚੇ ਮਨੋਂ ਮਤਲਬ ਮੈਂ ਉੱਥੇ ਅਰਦਾਸ ਕੀਤੀ। ਤਾਂ ਕਹਿੰਦਾ ਮੈਨੂੰ ਉੱਥੇ ਹੀ ਫੋਨ ਆ ਗਿਆ ਕਿ ਤੁਹਾਡੇ ਬੇਟੇ ਨੂੰ ਮਤਲਬ ਬਿਨਾਂ ਜ਼ਮਾਨਤ ਤੋਂ ਉੱਦਾਂ ਹੀ ਛੱਡ ਦਿੱਤਾ, ਕਿਉਂਕਿ ਉਹਦਾ ਕੋਈ ਕਸੂਰ ਸਾਬਤ ਨਹੀਂ ਹੋਇਆ, ਉਹਦੇ ਸਾਰੇ ਪ੍ਰੂਫ ਮਿਲ ਗਏ ਕਿ ਉਹ ਬੱਚਾ ਨਿਰਦੋਸ਼ ਆ। ਦੇਖੋ ਜੀ, ਇੱਥੇ ਤੱਕ ਕਿਰਪਾ ਹੁੰਦੀ ਹੈ ਗੁਰੂ ਮਹਾਰਾਜ ਜੀ ਦੀ, ਕਿਉਂਕਿ ਇਨਸਾਨ ਤਾਂ ਕੋਈ ਸੋਚ ਹੀ ਨਹੀਂ ਸਕਦਾ ਨਾ, ਗੁਰੂ ਮਹਾਰਾਜ ਜੀ ਕਿੱਥੋਂ ਤੱਕ ਤੁਹਾਡੇ 'ਤੇ ਕਿਰਪਾ ਕਰ ਸਕਦੇ ਆ। ਇਹ ਤਾਂ ਤੁਹਾਨੂੰ ਫੇਰ ਹੀ ਪਤਾ ਲੱਗੂਗਾ ਨਾ ਜਦੋਂ ਤੁਸੀਂ ਬਾਣੀ ਦੇ ਨਾਲ ਜੁੜੋਗੇ, ਨਿਤਨੇਮ ਕਰੋਗੇ, ਗੁਰਬਾਣੀ ਦੀ ਤਾਕਤ ਨੂੰ ਤਦ ਹੀ ਪਛਾਣੋਗੇ ਨਾ ਤੁਸੀਂ। ਜਦੋਂ ਤੁਸੀਂ ਗੁਰਬਾਣੀ ਦੇ ਲਾਗੇ ਨਹੀਂ ਜਾਓਗੇ, ਨੇੜੇ ਨਹੀਂ ਜਾਓਗੇ, ਤੇ ਤੁਸੀਂ ਇਹੀ ਕਹੀ ਜਾਓਗੇ ਕਿ ਮੈਨੂੰ ਤਾਂ ਆਹ ਦੁੱਖ ਆ ਗਿਆ, ਮੈਂ ਤਾਂ ਕੁਛ ਕੀਤਾ ਵੀ ਨਹੀਂ, ਮੈਨੂੰ ਤਾਂ ਆਹ ਦੁੱਖ ਆ ਗਿਆ। ਲੇਕਿਨ ਉਹ ਦੁੱਖ ਕਿਉਂ ਇੰਨਾ ਵੱਡਾ ਲੱਗਦਾ ਸਾਨੂੰ? ਕਿਉਂਕਿ ਅਸੀਂ ਬਾਣੀ ਸੰਗ ਨਹੀਂ ਜੁੜੇ, ਅਸੀਂ ਬਾਣੀ ਨੂੰ ਨਹੀਂ ਸਮਝੇ। ਜਿਹੜੀ ਉਸ ਪਰਮਾਤਮਾ ਨੇ ਸਾਨੂੰ ਸਿੱਖਿਆ ਦਿੱਤੀ ਆ, ਸਾਨੂੰ ਉਹ ਗੁਰਬਾਣੀ ਦਾ ਅਰਥ ਸਮਝਾਏ ਨੇ, ਅਸੀਂ ਉਹਨਾਂ ਚੀਜ਼ਾਂ ਨੂੰ ਸਮਝ ਨਹੀਂ ਪਾਉਂਦੇ ਹੈਗੇ। ਬਸ ਗੁਰਬਾਣੀ ਨਾਲ ਜੁੜਨ ਦਾ ਇੱਕੋ ਇੱਕ ਰਾਹ, ਤਨੋਂ ਮਨੋਂ ਤੁਸੀਂ ਗੁਰਬਾਣੀ ਦਾ ਨਿਤਨੇਮ ਜ਼ਰੂਰ ਕਰੋ, ਤੁਸੀਂ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਜਿਸ ਦਿਨ ਤੁਸੀਂ ਨਿਤਨੇਮ ਨਾਲ ਜੁੜ ਗਏ ਨਾ, ਅੱਧੇ ਦੁੱਖ ਤਾਂ ਤੁਹਾਡੇ ਉੱਦਾਂ ਹੀ ਨਿਕਲ ਜਾਣੇ ਆ। ਤੁਸੀਂ ਉਹਨਾਂ ਦੁੱਖਾਂ ਬਾਰੇ ਸੋਚਣਾ ਹੀ ਬੰਦ ਕਰ ਦੇਣਾ, ਕਿਉਂਕਿ ਤੁਹਾਨੂੰ ਇੰਨਾ ਵਿਸ਼ਵਾਸ ਹੋ ਜਾਣਾ ਵੀ ਪਰਮਾਤਮਾ ਬੈਠਾ ਸਭ ਕੁਛ ਕਰਨ ਵਾਲਾ। ਅਗਰ ਉਸਨੇ ਕੋਈ ਰਾਹ ਬਣਾਉਣਾ, ਕੋਈ ਰਾਹ ਦਿਖਾਉਣਾ ਤਾਂ ਉਹਨੇ ਦਿਖਾ ਹੀ ਦੇਣਾ। ਅਸੀਂ ਤੇ ਆਪਣੇ ਕਰਮ ਕਰਨੇ ਆ। ਕਰਮ ਕਿਹੜੇ ਕਰਨੇ ਆ? ਵਧੀਆ ਕਰਮ ਕਰਨੇ ਆ, ਚੰਗੇ ਕਰਮ ਕਰਨੇ ਆ, ਸੱਚੀ ਉੱਚੀ ਸੋਚ ਰੱਖਣੀ ਆ, ਆਪਣੀ ਸੋਚ ਵਧੀਆ ਰੱਖਣੀ ਆ। ਦੇਖੋ ਜੀ, ਕਰਮ ਕੀਤੇ ਬਿਨਾਂ ਤਾਂ ਕੁਛ ਮਿਲਣਾ ਨਹੀਂ ਹੈਗਾ। ਅਤੇ ਇਸੇ ਤਰ੍ਹਾਂ ਤੁਸੀਂ ਕਰਮ ਕਰਦੇ ਹੋਏ ਗੁਰਬਾਣੀ ਸੰਗ ਜੁੜੋ, ਨਿਤਨੇਮ ਕਰੋ, ਨਿਤਨੇਮ ਕਦੇ ਵੀ ਨਾ ਛੱਡੋ, ਕਿਉਂਕਿ ਨਿਤਨੇਮ ਦੀ ਤਾਕਤ ਦਾ ਸਾਨੂੰ ਉਸ ਵਕਤ ਪਤਾ ਲੱਗਦਾ ਜਦੋਂ ਸਾਡੇ ਉਹ ਕੰਮ ਵੀ ਹੋ ਜਾਂਦੇ ਆ ਜਿਹੜੇ ਅਸੀਂ ਕਦੀ ਸੋਚੇ ਤੱਕ ਨਹੀਂ ਹੁੰਦੇ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਤੁਹਾਡੇ ਸਭ ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ।